ਵੀਰੇ, ਮੇਰਾ ਨਾਮ ਲਖਵਿੰਦਰ ਸਿੰਘ ਹੈ, ਮੇਰਾ ਪਿੰਡ ਕਾਉਣੀ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ। ਸਾਡੇ ਪਿੰਡ 'ਚ ਪਿਛਲੇ 4-5 ਦਿਨਾਂ ਤੋਂ ਫਲੱਡ ਦਾ ਪਾਣੀ ਆ ਰਿਹਾ ਹੈਗਾ, ਪਰ ਇਹਦੇ ਤੇ ਪ੍ਰਸ਼ਾਸਨ ਦਾ ਕੋਈ ਵੀ ਕੰਟਰੋਲ ਨਹੀਂ ਹੈਗਾ, ਠੀਕ ਹੈ। ਸਾਡੇ ਪਿੰਡ ਵਿੱਚ ਪਿਛਲੇ ਚਾਰਾਂ ਪੰਜਾਂ ਪਿੰਡਾਂ ਦਾ, ਜਿਵੇਂ ਕਿ ਗੁੜੀ ਸੰਗਰ ਹੋ ਗਿਆ, ਮੱਲਣ ਹੋ ਗਿਆ, ਆਸਾ ਬੁੱਟਰ ਹੋ ਗਿਆ, ਠੀਕ ਹੈ, ਇਹਨਾਂ ਦਾ ਪਾਣੀ ਪਿਛਲੇ ਪਾਈਪਾਂ ਦੇ ਵਿੱਚ ਦੀ ਆ ਕੇ ਸਾਡੇ ਪਿੰਡ ਨੂੰ ਦੱਬ ਰਿਹਾ ਹੈਗਾ, ਠੀਕ ਹੈ। ਸਾਡੇ ਪਿੰਡ ਨੂੰ ਲੱਗ ਰਿਹਾ ਸੇਮ ਨਾਲਾ, ਜੋ ਕਿ ਦੋਦਾ ਤੇ ਕਾਉਣੀ ਦੇ ਸੰਨ 'ਚ ਹੈਗਾ, ਉਹਦੇ ਵਿੱਚ ਪਾਣੀ ਪੈਣਾ ਚਾਹੀਦਾ ਹੁੰਦਾ, ਠੀਕ ਹੈ। ਪਰ ਜਿਹੜਾ ਪਿਛਲੇ ਪਿੰਡ ਰਹਿ ਗਏ, ਆਸਾ ਬੁੱਟਰ ਪਿੰਡ ਰਹਿ ਗਏ, ਉਹਨਾਂ ਦੇ ਵਿੱਚ ਸਾਡੇ ਪਿਛਲੇ ਸਰਪੰਚਾਂ, ਜਿਵੇਂ ਕਿ ਪਾਲ ਸਿੰਘ ਹੋ ਗਏ, ਜਿਹੜੇ ਸਾਬਕਾ ਸਰਪੰਚ ਨੇ ਹੁਣ, ਠੀਕ ਹੈ, ਉਹਨਾਂ ਨੇ ਪੈਪ ਨਪਾ ਰੱਖੇ ਨੇ 3-3, 4-4 ਫੁੱਟ ਦੇ, ਠੀਕ ਹੈ, ਉਹ ਲਗਾਤਾਰ ਚੱਲ ਰਹੇ ਨੇਗੇ, ਠੀਕ ਹੈ। ਉਹਨਾਂ ਤੇ ਕੋਈ ਰੋਕਥਾਮ ਨਹੀਂ ਗੀ ਵੀ ਅਸੀਂ ਬੰਦ ਕਰਵਾ ਦਈਏ ਵੀ ਸਾਡਾ ਪਿੰਡ ਡੁੱਬ ਰਿਹਾ, ਠੀਕ ਹੈ। ਤੇ ਸਾਡੇ ਪਿੰਡ ਦੇ ਵਿੱਚ ਛੱਪੜ ਹੈਗੇ ਆ, ਠੀਕ ਹੈ, ਉਹਨਾਂ ਛੱਪੜਾਂ ਦੇ ਵਿੱਚ ਪਾਰਕ ਬਣਾ ਦਿੱਤੇ ਗਏ ਆ, ਠੀਕ ਹੈ, ਜੋ ਕਿ ਪਾਣੀ, ਜੋ ਛੱਪੜ ਸੀਗੇ ਉਹ ਮਤਲਬ ਕਿ ਪਾਣੀ ਨੂੰ ਸਾਂਭਦੇ ਸੀਗੇ ਪਿੰਡ ਦੇ ਨੂੰ, ਠੀਕ ਹੈ। ਤੇ ਪਰ ਜਦੋਂ ਹੁਣ ਫਲੱਡ ਆ ਚੁੱਕਿਆ, ਜਦੋਂ ਪਾਣੀ ਭਰ ਚੁੱਕਿਆ ਛੱਪੜਾਂ ਦੇ ਵਿੱਚ, ਠੀਕ ਹੈ, ਉਸ ਵੇਲੇ ਜਿਹੜੇ ਹੁਣ ਮੌਜੂਦਾ ਸਰਪੰਚ ਨੇ ਉਹਨਾਂ ਨੇ ਮਤਲਬ ਕਿ ਪਾਈਪਲਾਈਨ ਪੱਟ ਲਈ ਹੈ ਵੀ ਪਾਈਪਲਾਈਨ ਪਾ ਰਹੇ ਹਾਂ ਅਸੀਂ, ਵਿਕਾਸ ਕਰ ਰਹੇ ਹਾਂ, ਠੀਕ ਹੈ। ਪਰ ਉਹਦਾ ਕੋਈ ਮਤਲਬ ਕਿ ਤੋੜ ਨਹੀਂ ਗਾ, ਹਜੇ ਤੱਕ ਪਾਣੀ ਕੋਈ ਨਿਕਲਿਆ ਨਹੀਂ ਗਾ, ਪਾਣੀ ਉਸੇ ਲੈਵਲ ਤੇ ਲਗਾਤਾਰ ਚੱਲ ਰਿਹਾ ਹੈਗਾ, ਠੀਕ ਹੈ। ਅਸੀਂ ਪ੍ਰਸ਼ਾਸਨ ਨੂੰ ਬਹੁਤ ਫੋਨ ਕੀਤੇ, ਰਿਪੋਰਟਾਂ ਵੀ ਕਰ ਰਹੇ ਹਾਂ, ਠੀਕ ਹੈ। ਇਸ ਤੋਂ ਬਾਅਦ ਜਦੋਂ ਪਾਣੀ ਸਿਖਰਾਂ ਤੇ ਚੜ੍ਹ ਗਿਆ, ਇਸ ਤੋਂ ਬਾਅਦ ਪ੍ਰਸ਼ਾਸਨ ਆਇਆ, ਠੀਕ ਹੈ, ਉਹਨਾਂ ਨੇ ਪੁਲੀਆਂ ਵੀ ਤੁੜਵਾਈਆਂ ਗਾਂਹ ਵਾਲੀਆਂ, ਠੀਕ ਹੈ, ਪਰ ਕੋਈ ਹਲੇ ਤੱਕ ਵੀ ਮੌਜੂਦਾ ਕੋਈ ਸੌ ਨਹੀਂਗਾ ਵੀ ਪ੍ਰਬੰਧ ਨਹੀਂ ਕਹਿ ਸਕਦੇ ਅਸੀਂ ਹੋ ਗਿਆ। ਸਾਡੀਆਂ ਪੁਲੀਆਂ ਨੱਪੀਆਂ ਗਈਆਂ, ਕੋਈ ਆਉਣ ਵਾਲੇ ਸਮੇਂ 'ਚ ਜਦੋਂ ਫਲੱਡ ਆਊਗਾ, ਕੋਈ ਪਾਣੀ ਲਗਾਤਾਰ ਚੱਲੀ ਜਾਊਗਾ, ਉਹਦਾ ਕੋਈ ਰੋਹ ਨਹੀਂਗਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਇਹੀ ਹੈ ਵੀ ਜਦੋਂ ਵੀ ਹੁਣ ਪਾਈਪਲਾਈਨ ਦੀ ਮੰਗ ਹੋ ਰਹੀ ਹੈ ਵੀ ਸਾਡੇ ਪਿੰਡ ਦੇ ਵਿੱਚ ਕੋਈ ਵੀ ਪਾਣੀ ਖੜੇ ਨਾ, ਤੇ ਇਹ ਹੋ ਰਿਹਾ ਵੀ ਜਿਹੜੇ ਪਿੱਛੇ ਨਜਾਇਜ਼ ਸਰਪੰਚਾਂ ਨੇ ਉਹ ਪੈਪ ਨਪਾ ਰੱਖੇ 4-4 ਫੁੱਟ ਦੇ, ਉਹਨਾਂ ਨੂੰ ਬੰਦ ਕੀਤਾ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਪਾਣੀ ਨਾ ਆਵੇ, ਠੀਕ ਹੈ।
ਮੇਰਾ ਨਾਮ ਕੁਲਵੰਤ ਸਿੰਘ, ਪਿੰਡ ਕਾਉਣੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਆ ਮੁੰਡੇ ਨੇ ਗੱਲ ਕੀਤੀ ਹੁਣ ਪਿੱਛੋਂ ਪੁਲੀਆਂ ਜਿਹੜੀਆਂ ਪਿਛਲੇ ਪੰਚਾਇਤ ਦੀਆਂ ਉੱਥੇ ਨਪਾਈਆਂ। ਬਿਲਕੁਲ ਸਹੀ ਗੱਲ ਤਾਂ ਸਹੀ ਆ। ਅਸੀਂ ਗਏ ਆ, ਪੁਲੀਆਂ ਥੋੜ੍ਹੀਆਂ ਜਿਹੀਆਂ ਉੱਚੀਆਂ ਸੀਗੀਆਂ, ਸ਼ਾਬਾਸ਼ ਏ ਉਹ ਪੰਚਾਇਤਾਂ ਦੇ ਜਿਨ੍ਹਾਂ ਨੇ ਪਿੱਛੋਂ ਨੀਵੀਆਂ ਕਰਾ ਕੇ ਤੇ ਪਾਣੀ ਪਿੰਡ ਲਿਆਉਂਦਾ, ਪੂਰਾ ਪ੍ਰਬੰਧ ਕਰਤਾ। ਮੈਂ ਕੱਲ੍ਹ ਵੀ ਚੈਨਲ ਆਇਆ ਸੀਗਾ, ਉਹਨੂੰ ਵੀ ਬੋਲਿਆ, ਸਾਡਾ ਕੋਈ ਇੱਥੇ ਦੋਸਤ ਨਹੀਂ, ਕੋਈ ਦੁਸ਼ਮਣ ਨਹੀਂ, ਕਿਸੇ ਵੀ ਪਾਰਟੀ ਨਾਲ ਕੋਈ ਕਿਸੇ ਨਾਲ ਸੰਬੰਧ ਆ। ਸਾਡਾ ਮਤਲਬ ਆ ਆਪਦੀ ਸਮੱਸਿਆ ਨਾਲ ਆਪਦਾ ਭਰਪਾ ਕਾਇਮ ਰੱਖਣਾ। ਦੁੱਖ ਦੇ ਸੁੱਖ ਦੇ ਅਸੀਂ ਇੱਕ ਦੂਜੇ ਦੇ ਜਾਣਾ, ਇਹ ਲੀਡਰਾਂ ਨੇ ਨਹੀਂ ਸਾਡੇ ਆਉਣਾ। ਅੱਜ ਉਹ ਵੇਂਹਦੇ ਤਮਾਸ਼ਾ ਤੇ ਭੁਗਤਦੇ ਅਸੀਂ ਆ, ਚਾਹੇ ਉਹ ਅਕਾਲੀ ਆ, ਚਾਹੇ ਉਹ ਕਾਂਗਰਸੀ ਆ, ਚਾਹੇ ਆਮ ਆਦਮੀ ਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਪ੍ਰਸ਼ਾਸਨ ਤੋਂ ਵੀਰੇ, 50 ਕੁ ਸਾਲ ਦੇ ਹੋ ਗਏ ਆ, 40 ਕੁ ਸਾਲ ਦੇ ਤਾਂ ਸੁਰਤ ਸੰਭਲੀ ਨੂੰ ਹੋ ਗਏ ਆ। ਮੰਗ ਕਰਦੇ ਤੁਰੇ ਆ, ਮੰਗ ਅੱਜ ਤਾਈਂ ਤਾਂ ਕਿਸੇ ਨੇ ਪੂਰੀ ਕੀਤੀ ਨਹੀਂ। ਤੇ ਜੇ ਹੁਣ ਹੀ ਕਰਦੇ ਨੇ ਤਾਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਆ, ਗੁਣ ਗਾਵਾਂਗੇ। ਤੇ ਨਹੀਂ ਤਾਂ ਤੁਹਾਡੇ ਵੀ ਜਿਹੜਾ ਕੁਛ ਆ ਪਿਛਲੇ ਨੂੰ ਆਖੀ ਜਾਂਦੇ ਆ, ਉਹਦੇ ਤੋਂ ਬਾਅਦ ਇਹ ਵੀ ਨਹੀਂ ਸਕਣਾ।